ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ 'ਚ ਇੱਕ ਬੀਚ ਹੈ, ਪੰਜਾਬ ਦੇ 8.92 ਏਕੜ, ਯਾਨੀ ਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ। ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ। ਕਿੰਨੇ ਚ ਦੇ ਰੱਖੀ ਸੀ? 13 ਲੱਖ ਰੁਪਇਆ ਸਾਲ ਦਾ। ਦੱਸੋ, ਅਸੀਂ ਇਹ ਕੈਂਸਲ ਕੀਤਾ। ਕੈਂਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਚੱਲਦੀ ਹੈ। ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ। ਪੈਸੇ ਦਿਓ ਸਾਨੂੰ, ਇੰਨੇ ਮਹੀਨੇ ਦੇ ਪੈਸੇ ਦਿਓ, ਇੰਨੇ ਪਰਸੈਂਟ ਵਿਚ ਐਵਰ ਹਾਇਰ, ਅਸੀਂ ਪੀਪੀਪੀ ਮੋਡ 'ਚ ਬਣਾਵਾਂਗੇ। ਮਸੂਰੀ ਪਈ ਹੈ ਜ਼ਮੀਨ, ਕਲਕੱਤੇ ਦੇ ਵਿੱਚ ਮਿਲਕ ਫੈਡ ਦਾ ਦਫ਼ਤਰ ਹੈ, ਬੰਦ ਪਿਆ, ਖੰਡਰ ਬਣਿਆ ਪਿਆ ਸੀ। ਦੱਸੋ ਕੀ ਕਰੀਏ ਨਾ? ਕੋਈ ਧਿਆਨ ਹੀ ਨਹੀਂ ਦਿੱਤਾ, ਆਪਦਾ ਧਿਆਨ ਦਿੱਤਾ। ਬਾਲਾਸਰ ਨੂੰ ਨਹਿਰ ਕੱਢ ਲਓ, ਉਧਰ ਨੂੰ ਕੱਢ ਲਓ, ਆਹ ਨਹਿਰ ਉੱਚੀ ਚੱਕ ਦੋ, ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ, ਇਹ ਤੋਂ ਇਹਦੇ ਲੈ ਲਓ। ਦੱਸੋ ਕੀ ਕਰੋ? ਦੇਖੋ, ਲੀਡਰ ਦਾ ਕੀ ਕੰਮ ਹੁੰਦਾ ਹੈ? ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਨਾ ਲੀਡਰ ਆਇਆ ਸੀ ਬਈ, ਉਹਨੇ ਆਹ ਕਾਨੂੰਨ ਬਣਾਇਆ ਸੀ, ਬੱਲੇ ਬੱਲੇ ਬਈ ਬੱਲੇ ਬੱਲੇ, ਉਦੋਂ ਫਿਰ ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ। ਆਹੀ ਹੁੰਦਾ ਲੀਡਰਾਂ ਦਾ। ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਹਾਂ ਆਪਾਂ। ਇੱਥੇ ਕੀ ਇਮੇਜ ਹੈ? ਤੁਸੀਂ ਸੱਥ 'ਚ ਜਾ ਕੇ ਝੂਠ ਬੋਲ ਦੋ, ਕਿਸੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, 3000 ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ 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 ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ, ਇਕੱਠ ਜਿਹਾ ਕਾਹਦਾ? ਉਹਦਾ ਪੀਏ ਕਹਿੰਦਾ, ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ, ਫੇਰ ਬਈ ਸ਼ੇਰਾ, ਫੇਰ ਕੀਤਾ? ਝੂਠ ਬੋਲ ਦੋ। ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ, ਬਾਕੀ 1500 ਬਾਦਲ ਵਾਲੇ ਪੱਪੂ ਦਾ। ਉਹ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ, ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਹੈ, ਮੂੰਗਫਲੀ ਵਾਲੀ ਵੀ ਦੱਬੀ ਹੈ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ?
ਸਮਝ ਨਹੀਂ ਆਈ, ਇਸੇ ਕਰਕੇ ਤੁਸੀਂ ਬਾਹਰ ਚਲੇ ਗਏ। ਮੈਨੂੰ ਪਤਾ ਸਿਸਟਮ ਦਾ। ਹੁਣ ਰਾਜ ਤੁਹਾਡਾ ਆ ਗਿਆ, ਹੁਣ ਤੁਸੀਂ ਆਪ ਵੀ ਆਉਣਾ, ਆਪਣੇ ਇੰਡਸਟਰੀਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ। ਹੁਣ ਅੱਜ ਕੱਲ੍ਹ ਕੋਈ ਉਹ ਨਹੀਂ, ਬਸ ਇੰਟਰਨੈਸ਼ਨਲ ਫਲਾਈਟਾਂ ਦਾ ਮੈਂ ਵੇਟ ਕਰ ਰਿਹਾ, ਕਿਉਂਕਿ ਏਅਰ ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ, ਪ੍ਰਾਈਵੇਟ ਹੋ ਗਈ ਹੁਣ, ਉਹਦਾ ਨਾਮ ਹੋਊਗਾ ਟਾਟਾ ਸਕਾਈ। ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੋਹਾਲੀ ਤੋਂ ਤੇ ਅੰਮ੍ਰਿਤਸਰ ਤੋਂ। ਤੁਸੀਂ ਬੈਸਟ ਵਰਡ ਨੂੰ, ਲੰਡਨ ਨੂੰ, ਹੀਥਰੋ ਨੂੰ ਜਾਂ SFO ਜਾਂ ਸ਼ਿਕਾਗੋ, ਟੋਰਾਂਟੋ, ਇੱਧਰਲੀ ਦੁਨੀਆ ਨੂੰ ਖੋਲ੍ਹ ਦਿਓ। ਬਸ ਜਦੋਂ ਇੱਕ ਵਾਰੀ ਇਹ ਹੋ ਗਿਆ, ਆਪਣਾ 8 ਘੰਟੇ 10 11 ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜਾਊਗਾ ਨਿਊਯਾਰਕ ਵਗੈਰਾ। ਸੋ ਬਹੁਤ ਸੌਖਾ ਹੋ ਜਾਊਗਾ। ਦਿੱਲੀ ਨਾਲ ਸਾਡੇ ਕੋਲ ਹਾਈਵੇ ਬਹੁਤ ਵਧੀਆ ਬਣ ਗਏ, ਕੈਪੀਟਲ ਨਾਲ 2.5 ਘੰਟੇ ਦੀ ਡਰਾਈਵ ਹੈ ਬਸ, ਹੋਰ ਇਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ। ਸੋ ਤੁਸੀਂ ਆਓ, ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ। ਮੈਂ ਹਰੇਕ ਨੂੰ ਕਹਿਣਾ, ਜਿੰਨੇ ਵੀ ਆਉਂਦੇ ਆ ਉਦਯੋਗਪਤੀ, ਮੈਂ ਕਹਿੰਦਾ ਯਾਰ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ। ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੀ, ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ। ਇੱਥੇ ਘਾਟਾ ਨਹੀਂ ਪਿਆ ਕਦੇ ਕਿਸੇ ਨੂੰ, ਜੇ ਕਿਸੇ ਨੇ ਨੀਅਤ ਸੱਚੀ ਨਾਲ ਕੰਮ ਕੀਤਾ। ਸੋ ਇਹ ਪਤਾ ਕੀ ਹੈ, ਕਈ ਵਾਰੀ ਕੀ ਹੈ ਕਿ ਆਪਣੇ ਕੋਲ ਤਾਂ ਉਹ ਗੁਰੂ ਮੇਰੀ ਦਾਦੀ ਮੈਨੂੰ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ, ਜਿਵੇਂ ਬਾਤਾਂ ਪਾਉਂਦੇ ਆ ਮਾਲਵੇ 'ਚ, ਸਾਡੇ ਬਾਤਾਂ ਕਹਿ ਦਿੰਦੇ ਆ ਰਾਤ ਨੂੰ ਸੌਣ ਤੋਂ ਪਹਿਲਾਂ। ਬੜੀ ਵਧੀਆ ਕਮਾ ਮੇਰੇ ਅੱਜ ਤੱਕ ਯਾਦ ਹੈ, ਉਹ ਕੋਰੇ ਮਨ ਚ ਉਦੋਂ ਲਿਖੀ ਗਈ। ਮੈਨੂੰ ਕੀ ਪਤਾ ਸੀ ਮੈਨੂੰ ਇੱਥੇ ਸੁਣਾਉਣੀ ਪਊਗੀ, ਤੇ ਤੁਸੀਂ ਮੈਂ ਬਹੁਤ ਵਾਰੀ ਸੁਣਾਈ ਵੀ, ਇੱਕ ਦਿਨ ਸੁਣੀ ਵੀ ਹੋਊਗੀ ਕਿ ਅਸੀਂ ਕੌਣ ਆ, ਸਾਡੇ ਕੋਲੇ ਸਾਡੇ ਪੁਰਖੇ ਕੌਣ ਸੀ, ਇਸ ਗੱਲ ਨੂੰ ਦੱਸਦੀ ਇੱਕ 2 ਮਿੰਟ ਦੀ ਕਹਾਣੀ ਹੈ, 2 ਮਿੰਟ ਵੀ ਨਹੀਂ ਲੱਗਣੇ। ਗੁਰੂ ਨਾਨਕ ਸਾਹਿਬ ਜਿਸ ਵੇਲੇ ਉਦਾਸੀਆਂ ਤੇ ਪੂਰੇ ਸੱਚ ਦਾ ਹੋਕਾ ਦਿੰਦੇ ਫਿਰਦੇ ਸੀ, ਨਾਲ ਬਾਬਾ ਮਰਦਾਨਾ ਸੀ ਰਬਾਬ ਲੈ ਕੇ, ਤਾਂ ਕਿਸੇ ਪਿੰਡ ਦੀ ਜੂਹ ਤੇ ਬੈਠੇ। ਗੁਰੂ ਸਾਹਿਬ ਨੇ ਬਾਬਾ ਮਰਦਾਨੇ ਨੂੰ ਕਿਹਾ, ਮਰਦਾਨੇ ਰਬਾਬ ਛੇੜ, ਬਾਣੀ ਉਚਰਨੀ ਹੈ। ਬਾਬੇ ਨੇ ਰਬਾਬ ਛੇੜੀ ਮਰਦਾਨੇ ਨੇ, ਤਾਂ ਆਵਾਜ਼ ਆਈ ਜਦੋਂ, ਤਾਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਆਪਣੇ ਪਿੰਡ ਦੀ ਜੂਹ ਤੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ ਸੱਚਾ, ਸਿੱਧੀ ਰੱਬ ਨਾਲ ਲਿਵ ਹੈ, ਕਿਸਮਤਾਂ ਪਲਟ ਦੂ, ਕਿਤੇ ਸਤਸੰਗ ਕਰ ਲਈ ਉਹਦੀ। ਪਿੰਡ ਦੇ ਲੋਕ ਇਕੱਠੇ ਹੋ ਕੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ? ਉਹ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਰਾਹ ਔਖੇ ਨੇ, ਅਸੀਂ ਔਖੇ ਰਾਹਾਂ ਦੇ ਪਾਂਧੀ ਹਾਂ, ਸੱਚ ਦੇ ਰਾਹ ਔਖੇ ਨੇ ਬਈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਕਹਿੰਦੇ ਨਾ ਜੀ ਚੱਲਾਂਗੇ। ਕਹਿੰਦੇ ਆ ਜਾਓ। ਤੁਰੇ ਗਏ, ਤੁਰੇ ਗਏ, ਰਾਹ 'ਚ ਚਾਂਦੀ ਦੇ ਢੇਰ ਆ ਗਏ ਜੀ ਆਲੇ ਦੁਆਲੇ, ਚਾਂਦੀ ਉਹ ਚਾਂਦੀ ਪਈ ਸੀ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜੇ ਚਿਰ 'ਚ ਹੀ ਕੰਮ ਬਣ ਗਿਆ, ਚੱਲੀਏ। ਪਤਾ ਕਾਫਲਾ ਅੱਧਾ ਰਹਿ ਗਿਆ ਜੀ। ਗੁਰੂ ਸਾਹਿਬ ਕਹਿੰਦੇ ਹਾਂ ਬਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਜੀ, ਅਸੀਂ ਤਾਂ ਨਾਲ ਚੱਲਾਂਗੇ ਤੁਹਾਡੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆ ਲੈਣ ਦਿਓ।
ਤੁਰੇ ਗਏ, ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ ਜੀ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ, ਕਹਿੰਦੇ ਚਲੋ ਚਾਂਦੀ ਵਾਲਿਆਂ ਨੂੰ ਵਧੀਆ ਰਹਿ ਗਏ, ਥੋੜਾ ਸਬਰ ਕਰ ਗਏ, ਉਹ ਚਾਂਦੀ ਨਾਲ ਹੀ ਮੁੜ ਗਏ, ਆਪਣੇ ਕੋਲ ਸੋਨਾ ਆ ਗਿਆ। ਬੰਦੇ ਹੀ 10 ਰਹਿ ਗਏ ਜੀ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ, ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ ਨਾ, ਕਹਿੰਦੇ ਆ ਲੈਣ ਤੋਂ ਚੱਲਾਂਗੇ। ਤੁਰੇ ਗਏ, ਤੁਰੇ ਗਏ, ਅੱਗੇ ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਕਹਿੰਦੇ ਲੈ ਆਪਾਂ ਦੋਨਾਂ ਤੋਂ ਹੀ ਵਧੀਆ ਰਹਿ ਗਏ। ਉਹ ਵੀ ਲੈ ਕੇ ਘਰਾਂ ਨੂੰ ਮੁੜ ਗਏ ਜੀ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਵੀ ਤੂੰ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਕਹਿੰਦੇ ਕਮਾਲ ਹੈ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਹੋਸ਼ 'ਚ ਹੈ, ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਕਹਿੰਦਾ ਬਾਬਾ ਜੀ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਹੀਰੇ ਮੋਤੀ ਤੇ ਸੋਨਾ ਚਾਂਦੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋਊਗਾ ਜੀ। ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ? ਲੋਕ, ਪਬਲਿਕ। ਤੇ ਫਿਰ ਜੇ ਸਾਡੇ ਨਾਲ ਲੋਕ ਹੀ ਮੇਰੇ ਨਾਲ ਨੇ ਤਾਂ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕਿਹਦੇ ਕੋਲੇ ਹੈ ਜੀ? ਫਿਰ ਮੈਨੂੰ ਕਿਸੇ ਹੋਰ ਕਰੰਸੀ ਦੇ ਨੋਟਾਂ ਬਾਰੇ ਸੋਚਣ ਦੀ ਕੀ ਲੋੜ ਹੈ ਜਦੋਂ ਲੋਕਾਂ ਦਾ ਪਿਆਰ ਹੀ ਮੇਰੇ ਕੋਲੇ ਹੋ ਗਿਆ। ਕਿਤੇ ਇੰਨਾ ਪਿਆਰ ਮਿਲਦਾ ਆ। ਹੁਣ ਆਇਆ ਮੈਂ, ਆ ਪਿੰਡਾਂ ਦੇ ਲੋਕ ਬਾਹਰ ਖੜੇ ਨੇ ਕਰਨ, ਜਿੱਥੇ ਜਾਣਾ ਮਾਵਾਂ ਭੈਣਾਂ ਬਜ਼ੁਰਗ ਬਾਹਰ ਖੜ ਜਾਂਦੇ ਨੇ, 2-2 ਘੰਟੇ ਵੇਟ ਕਰਨ ਲੱਗ ਜਾਂਦੇ। ਕਈ ਵਾਰੀ ਪੁਲਿਸ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਕੌਣ ਲੰਘੂਗਾ, ਹੱਥ ਕੋਈ ਰੋਟੀ ਲਈ ਖੜਾ ਹੁੰਦਾ ਹੈ, ਕੋਈ ਦੁੱਧ ਦਾ ਗਲਾਸ ਲਈ ਖੜਾ ਹੁੰਦਾ ਹੈ। ਮੈਂ ਸੋਚਦਾ ਇੰਨਾ ਪਿਆਰ ਯਾਰ। ਕਈ ਵਾਰੀ ਗੱਡੀ ਚੋਂ ਫੁੱਲ ਕੱਢਣੇ ਪੈਂਦੇ ਨੇ ਬੈਠਣ ਵਾਸਤੇ ਜਗ੍ਹਾ ਬਣਾਉਣ ਲਈ, ਇੰਨੇ ਫੁੱਲ ਹੋ ਜਾਂਦੇ ਨੇ। ਮੈਂ ਇੱਕ ਦਿਨ ਸੋਚਿਆ ਭਗਵੰਤ ਮਾਨਾ ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗ ਚੋਂ ਫੁੱਲ, ਗੱਡੀ ਚੋਂ ਫੁੱਲ, ਮਾਵਾਂ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਲੈਂਦੇ ਨੇ, ਹੈਂ। ਤੇ ਇੱਕ ਪਾਸੇ ਤਾਂ ਇੰਨਾ ਇਹ ਪਿਆਰ ਹੈ, ਦੂਜੇ ਪਾਸੇ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਕਦੀ ਯਾਰ। ਇਹੋ ਜਿਹਾ ਕਿਸ ਤਾਂ ਨਾ ਹੀ ਕਰਵਾਵੇ ਰੱਬ। ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਹੁੰਨਾ, ਹੇ ਪਰਮਾਤਮਾ ਜਿੰਨੀ ਕੁ ਇੱਜ਼ਤ ਬਣ ਗਈ ਇੰਨੀ ਕੀ ਬਣਾਈ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਕਿਸੇ ਇਹੋ ਜਿਹੇ ਚੱਕਰ 'ਚ ਨਾ ਪਾ ਦੀ ਕਿ ਬਦਨਾਮੀ ਹੋ ਜੇ ਮੇਰੀ ਵੀ ਤੇ ਮੇਰੇ ਪੰਜਾਬ ਦੀ ਵੀ। ਸੋ ਮੈਂ ਇਹ ਕਹਿਣਾ ਉਹਨਾਂ ਨੂੰ, ਕੋਈ ਇੱਧਰ ਜਾ ਵੜਦਾ, ਕੋਈ ਉੱਧਰ ਜਾ ਵੜਦਾ, ਮੈਂ ਉਹਨਾਂ ਨੂੰ ਵੀ ਇਹ ਕਹਿਣਾ, ਮੈਂ ਕਿਸੇ ਪਾਰਟੀ ਚ ਲੈ ਕਿਸੇ ਪਾਰਟੀ ਚ, ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ।
ਸੋ ਇਸ ਕਰਕੇ ਪੰਜਾਬ ਦੀ ਗਰਦਨ ਕਦੇ ਝੁਕਣ ਨਹੀਂ ਦੇਣੀ। ਜਦੋਂ ਤੁਸੀਂ ਨਾਲ ਆ ਗਏ, ਸਾਡਾ ਹੋਰ ਹੌਸਲਾ ਵਧੂਗਾ। ਔਰ ਭਗਤ ਸਿੰਘ ਹੋਰਾਂ ਦੇ ਪਿੰਡ ਜਾ ਕੇ ਸਹੁੰਆਂ ਚੱਕੀਆਂ ਹੋਈਆਂ ਨੇ ਤੇ ਆਪਾਂ ਉਹਨਾਂ ਦੇ ਕਿਤੇ 0.01% ਵੀ ਕਿਤੇ ਉਹਨਾਂ ਨੂੰ ਫੋਲੋ ਕਰ ਲਈਏ, ਬਹੁਤ ਸੁਧਾਰ ਹੋ ਜਾਊਗਾ। ਔਰ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ ਪੂਰੇ ਦੇਸ਼ ਦਾ। ਜਿੱਦੇ ਪੰਜਾਬ ਨੰਬਰ 1 ਸੂਬਾ ਬਣਿਆ, ਭੰਗੜੇ ਗਿੱਧੇ ਪਏ, ਇਹ ਜ਼ਿਆਦਾ ਦੂਰ ਨਹੀਂ ਹੈਗਾ ਕੰਮ ਇਹ, ਜਦੋਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ ਇਸ ਕਰਕੇ ਸਭ ਕੁਝ ਪਾਰਦਰਸ਼ੀ ਹੈ। ਤੁਸੀਂ ਆਪਣੇ ਵੈਬਸਾਈਟ ਖੋਲੋ, ਤੁਸੀਂ ਅੱਜ ਵੀ ਮਿਲੋ, ਅਫਸਰ ਇੱਥੇ ਹੀ ਰਹਿਣਗੇ। ਜਿਹੜੇ ਇੰਗਲੈਂਡ ਤੋਂ ਆਏ ਸੀ ਸੱਗੂ ਸਾਹਿਬ, ਉਹਨਾਂ ਨੂੰ ਦੇਖ ਲਓ ਇੱਥੇ, ਉਹਨੂੰ ਕਿੱਥੋਂ ਉਹ ਬੋਰਨ ਐਂਡ ਬ੍ਰੌਟ ਅਪ ਉੱਥੇ ਲੰਡਨ ਦੇ ਨੇ, ਉਹ ਕਿੱਥੋਂ ਆ ਕੇ ਇੱਥੇ ਕੇਸ ਲੜ ਲੈਂਦੇ? 12 ਕਰੋੜ ਰੁਪਏ ਦੀ ਪ੍ਰਾਪਰਟੀ ਪਈ ਸੀ, ਅਸੀਂ ਸਮਝੌਤਾ ਕਰਾਤਾ, 12 ਕਰੋੜ ਰੁਪਏ ਚ 1 ਕਰੋੜ ਦਾ ਚੈੱਕ ਉਹਨਾਂ ਨੂੰ ਦੇਤਾ। ਮਤਲਬ ਵੀ ਉਹਨਾਂ ਦੀ ਪ੍ਰਾਪਰਟੀ ਪਈ ਸੀ ਇੱਥੇ, ਤਾਂ ਵੀ ਉਹਨਾਂ ਦੀ ਪ੍ਰਾਪਰਟੀ ਉਹਨਾਂ ਦੀ ਆਪਣੀ ਮਾਲਕੀ ਹੈ, ਤਾਂ ਉਹਨਾਂ ਕੋਲੇ ਤਾਂ ਉਹ ਲੈ ਕੇ ਜਾਣ। ਸੋ ਇਸ ਕਰਕੇ ਤੁਹਾਡੇ ਵੀ ਬਹੁਤ ਸਾਰੇ ਕੇਸ ਹੋਣਗੇ, ਇੱਥੇ ਬੈਠੇ ਹੋ, ਸੁਣ ਕੇ ਜਾਇਓ ਔਰ ਨਾਲ ਸੁਣਾ ਕੇ ਵੀ ਜਾਇਓ। ਸਜੈਸ਼ਨ ਬਾਕਸ ਵੀ ਅਸੀਂ ਰੱਖਿਆ, ਸਾਨੂੰ ਦੱਸੋ ਹੋਰ ਕੀ ਕਰ ਸਕਦੇ ਹਾਂ। ਤੁਹਾਡੇ ਕੋਲੇ ਬ੍ਰਿਲੀਅੰਟ ਆਈਡੀਆਜ਼ ਹੋ ਸਕਦੇ ਨੇ, ਕਿਉਂਕਿ ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ, ਗਰੁੱਪ ਆਫ ਕੰਪਨੀ ਦਾ ਜ਼ਮਾਨਾ ਹੈ, ਇਕੱਠੇ ਮਿਲ ਕੇ ਕੰਮ ਕਰਨ ਦਾ ਜ਼ਮਾਨਾ ਹੈ। ਸੋ ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਭਗਵੰਤ ਮਾਨ ਆਪ ਉਹੀ ਹੈ, ਉਹ ਇਹੋ ਜਿਹੀ ਹੈ, ਆਪਣੇ ਵਰਗਾ ਹੀ ਹੈ, ਆਪਣੇ ਘਰਾਂ ਦੇ ਚੁੱਲ੍ਹਿਆਂ ਦੀ ਗੱਲ ਕਰਦਾ, ਆਪਾਂ ਡਰੱਗ ਦੇ ਜਿਹੜੇ ਕਲੰਕ ਲੱਗੇ ਉਹ ਵੀ ਹਟਾ ਦੇਣੇ ਨੇ, ਲੱਗੇ ਹੋਏ ਆ। ਬਹੁਤ ਵੱਡਾ ਨੈਕਸਸ ਹੈ, ਤੋੜਨ ਨੂੰ ਟਾਈਮ ਲੱਗ ਜਾਂਦਾ ਕਈ ਵਾਰੀ, ਥੋੜਾ ਜਿਹਾ ਸਬਰ ਰੱਖਿਓ, ਡਰੱਗ ਦਾ ਵੀ ਕਲੰਕ ਜਿਹੜਾ ਲਹਿ ਜਾਊਗਾ। ਕਿਉਂਕਿ ਜਦੋਂ ਬੱਚੇ ਸਾਡੇ ਕੰਮ ਤੇ ਲੱਗ ਗਏ, ਉਦੋਂ ਫਿਰ ਵਿਹਲਾ ਮਨ ਸ਼ੈਤਾਨੀ ਦਾ ਘਰ, ਉਦੋਂ ਵਿਹਲਾ ਮਨ ਜਦੋਂ ਕੋਈ ਰਿਹਾ ਹੀ ਨਹੀਂ, ਫਿਰ ਉਹ ਕਿੱਥੇ ਵੇਚ ਜਾਣਗੇ ਜੀ ਡਰੱਗ? ਉਹਨਾਂ ਦੇ ਗਾਹਕ ਹੀ ਖਤਮ ਕਰ ਦਿਓ, ਨੌਕਰੀਆਂ ਦੇ ਦਿਓ, ਇੰਡਸਟਰੀ ਲੈ ਆਓ, ਕੰਮ ਕਰ ਦਿਓ ਉਹਨਾਂ ਨੂੰ, ਉਹਨਾਂ ਦੇ ਸਟਾਰਟਅਪ, ਉਹਨਾਂ ਦੇ ਆਪਦੇ ਬਿਜ਼ਨਸ ਸ਼ੁਰੂ ਕਰਾ ਦਿਓ। ਤੇ ਕੋਈ ਮਾਂ ਦਾ ਪੁੱਤ ਕੋਈ ਇੱਕ ਇੱਥੇ ਆ ਕੇ ਵੇਚ ਕੇ ਦਿਖਾਵੇ ਕੋਈ ਸਾਡੇ ਨਸ਼ਾ, ਜਦੋਂ ਗਾਹਕ ਹੀ ਨਹੀਂ ਹੈਗੇ। ਸੋ ਇਸ ਕਰਕੇ ਹੁਣ ਥੋੜਾ ਜਿਹਾ ਵਿਹਲਾ ਮਨ ਹੈ, ਸ਼ੈਤਾਨੀ ਦਾ ਘਰ ਹੈ, ਕੋਈ ਗੱਲ ਨਹੀਂ, ਬੱਚੇ ਨੇ ਐਡਿਕਟਡ ਹੋ ਗਏ, ਜਿਹੜੇ ਐਡਿਕਟਡ ਵੀ ਹੋ ਗਏ, ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਆ, ਪੇਸ਼ੈਂਟ ਕਹਿੰਦੇ ਉਹਨਾਂ ਨੂੰ। ਅਸੀਂ ਕੋਈ ਨਸ਼ੇੜੀ ਨਹੀਂ ਕਹਿੰਦੇ, ਅਸੀਂ ਕਾਉਂਸਲਿੰਗ ਕਰਕੇ ਉਹਨਾਂ ਨੂੰ ਵੀ ਵਾਪਸ ਸਮਾਜ 'ਚ ਲੈ ਕੇ ਆਵਾਂਗੇ। ਔਰ ਤੁਸੀਂ ਸਾਡੇ ਨਾਲ ਆ ਜਾਓਗੇ, ਹੋਰ ਸਾਡਾ ਹੌਸਲਾ ਵੱਧ ਜਾਊਗਾ। ਔਰ ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਉਹ ਇਹੋ ਜਿਹੀਆਂ ਗੱਲਾਂ ਹੋਈਆਂ ਨੇ ਜਿਹੜੀਆਂ ਅਸੀਂ ਚਾਹੁੰਦੇ ਸੀ, ਕੋਈ ਪੋਲੀਟੀਕਲ ਜਾਂ ਕੋਈ ਉਹ ਨਹੀਂ, ਕੋਈ ਸਾਨੂੰ ਵੱਡੇ ਵੱਡੇ ਸੁਪਨੇ ਜਾਂ ਕੋਈ ਹੋਰ ਹਕੀਕਤਾਂ ਦੀ ਗੱਲ ਕਰਦੇ ਆ, ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰਾ ਤੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ। ਸੋ ਬਹੁਤ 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 ਮਿਹਰਬਾਨੀ, ਇੰਨਾ ਪਿਆਰ, ਇੰਨਾ ਸਤਿਕਾਰ ਦਿੰਦੇ ਹੋ। ਇਹੀ ਪਿਆਰ ਸਤਿਕਾਰ ਹੈ ਜਿਹੜਾ ਮੇਰੇ ਖੰਭ ਨੇ, ਜਿਹੜਾ ਮੈਨੂੰ ਉਡਾਈ ਫਿਰਦਾ ਹੈ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਾਰ-ਬਾਰ ਮਿਲਾਂਗੇ, ਜਦੋਂ ਮਰਜ਼ੀ ਆ ਕੇ ਮਿਲੋ। ਸਾਡੇ ਮੰਤਰੀਆਂ ਦੇ, ਸਾਡੇ ਅਫਸਰਾਂ ਦੇ, ਮੁੱਖ ਮੰਤਰੀ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਨੇ। ਆਓ ਮਿਲ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਕੋਈ ਲੰਡਨ, ਪੈਰਿਸ, ਕੈਲੀਫੋਰਨੀਆ ਬਣਾਉਣ ਦੀ ਲੋੜ ਹੀ ਨਹੀਂ ਸਾਨੂੰ, ਸਾਡਾ ਪੰਜਾਬ ਹੀ ਮੋੜ ਦਿਓ। ਪੰਜਾਬ ਜਿੱਦੇ ਪੰਜਾਬ ਬਣ ਗਿਆ, ਉਸ ਦਿਨ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰੇ ਲੀਹਾਂ ਤੇ ਚੜਿਆ, ਉਸ ਵੇਲੇ ਕਿਹੜੇ-ਕਿਹੜੇ ਲੋਕਾਂ ਨੇ ਇਹਦੇ ਵਿੱਚ ਹਿੱਸਾ ਪਾਇਆ। ਤੁਹਾਡਾ ਸਾਰਿਆਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ। ਬਹੁਤ ਬਹੁਤ ਤੁਹਾਡਾ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।